ਲਓ ਜੀ ਦੋਸਤੋ, ਤੁਹਾਨੂੰ ਪਤਾ ਅੰਮੀ ਜੀ ਨੂੰ ਦਿਖਦਾ ਤੇ ਹੈ ਨਹੀਂ, ਲੇਕਿਨ ਅੱਜ ਅੰਮੀ ਦਾ ਦਿਮਾਗ ਚੈੱਕ ਕਰਦੇ ਆਂ ਕਿ ਅੰਮੀ ਜੀ ਦਾ ਦਿਮਾਗ ਕਿੰਨਾ ਕੁ ਕੰਮ ਕਰਦਾ। ਗੁਲਜ਼ਾਰ ਭਾਈ, ਉਹ ਸਾਹਮਣੇ ਇੱਕ ਚੀਜ਼ ਆ।
ਹਾਂ, ਮੈਂ ਲੈ ਕੇ ਆਉਣਾ।
ਇਹਨੂੰ ਲੈ ਕੇ ਆਓ ਜ਼ਰਾ।
ਵੇਖਦੇ ਮਾਂ ਜੀ ਪਹਿਚਾਨ ਕਰਦੇ ਕਿ ਨਹੀਂ ਭਲਾ। ਇਹ ਆਏ ਹਾਏ। ਆਹ ਨਾ।
ਹਾਂ ਜੀ, ਹਾਂ ਜੀ, ਤੋੜੋ, ਤੋੜੋ।
ਉਹ ਟੁੱਟ ਜਾ ਬਈ।
ਲੈ ਆਓ, ਲੈ।
ਇੱਕ ਮਿੰਟ।
ਅੰਮੀ ਜੀ।
ਹਾਂ ਜੀ ਬੇਟੇ।
ਇੱਕ ਚੀਜ਼ ਲੈ ਕੇ ਆਏ ਆਂ, ਇੱਕ ਪੌਦਾ ਲਾ ਲਓ, ਕੋਈ ਦਰਖਤ ਲਗਾ ਲਓ, ਕੋਈ ਚੀਜ਼ ਐਸੀ ਆ, ਇਹ ਤੁਸੀਂ ਦੱਸਣਾ ਕਿ ਕਿਹੜੀ ਚੀਜ਼ ਆ। ਇਹ ਹੱਥ ਕਰੋ ਸਾਹਮਣੇ, ਇੱਕ ਮਿੰਟ।
ਇੱਕ ਮਿੰਟ, ਇਹਨੂੰ ਹੱਥ ਲਾ ਕੇ ਆਹ ਕੀ ਐ ਭਲਾ?
ਦੱਸੋ ਤੁਸੀਂ। ਹੱਥ ਨਾਲ ਫੜ ਕੇ ਦੱਸੋ ਇਹ ਕਿਹੜੀ ਚੀਜ਼ ਹੋ ਸਕਦੀ ਐ।
ਨਹੀਂ, ਨਹੀਂ, ਛੱਡਦਾ ਨਹੀਂ ਮੈਂ, ਤੁਸੀਂ ਨਾ ਧਿਆਨ ਨਾਲ ਚੈੱਕ ਕਰੋ ਭਲਾ ਕੀ ਹੋ ਸਕਦਾ।
ਇਹਦੇ ਵਿੱਚੋਂ ਮੈਨੂੰ ਤਾਂ ਏਦਾਂ ਲੱਗਦਾ ਜਿਹੜਾ ਨਹੀਂ, ਉਹ ਤਾਂ ਖੁਸ਼ਬੂ ਤਾਂ ਮੈਨੂੰ ਹੋਰੇ ਤਰ੍ਹਾਂ ਦੀ ਆ ਰਹੀ ਐ, ਕੌੜੀ ਕੌੜੀ, ਕਰਤਣ ਵਾਲੀ।
ਸੁੰਘ ਕੇ ਦੇਖ ਲਓ, ਸੁੰਘ ਕੇ ਦੇਖ ਲਓ।
ਕਿ ਮੈਨੂੰ ਏਦਾਂ ਲੱਗਦਾ ਜਿੱਦਾਂ ਨਾ ਅਕੜਾ ਹੁੰਦਾ ਐ। ਇੱਕ ਹੁੰਦਾ ਨਾ ਬਲੈਤੀ ਅੱਕ। ਇਹਦੇ ਪੁੱਤ ਖੂਬੀ ਇਹ ਆ ਕਿ ਇਹ ਨਾ ਕਿ ਕੋਠੇ ਦੇ ਉੱਤੇ ਸਿੱਟ ਦੋ ਵੱਢ ਕੇ।
ਅੱਛਾ ਜੀ।
ਥੋੜ੍ਹਾ ਜਿਹਾ, ਉਸ ਘਰ ਜਾਦੂ ਨਹੀਂ ਚੱਲਦਾ।
ਵਾਹ, ਬੜੀ
ਹਾਂ ਜੀ।
ਆਕੜਾ।
ਅਕੜਾ।
ਵਾਹ, ਵਾਹ, ਵਾਹ।
ਤੇ ਇਹਨੂੰ ਨਾ ਘਰਾਂ ਦੇ ਵਿੱਚ ਬਾਲੋ ਨਾ।
ਅੱਛਾ ਜੀ।
ਅੱਗ ਇਸਤੇਮਾਲ ਨਾ ਇਹਦੀ ਕਰੋ। ਜਿਸ ਘਰ ਇਹ ਬਾਲ ਦਿੱਤਾ, ਉੱਥੇ ਦੁੱਧ ਨਹੀਂ ਫਿਰ ਆਉਂਦਾ। ਹਾਂ ਜੀ।
ਹਕੀਕਤ ਗੱਲ ਆ?
ਹਾਂ ਜੀ, ਖਾਣਾ ਨਾ ਇਹਦੇ ਨਾਲ ਪਕਾਵੋ।
ਅੱਛਾ, ਵੈਸੇ ਪੁਰਾਣੇ ਬੰਦੇ ਨਾ ਕਾਫੀ ਚੀਜ਼ਾਂ, ਅੰਮੀ, ਜਿੱਦਾਂ ਕਹਿੰਦੇ ਹੁੰਦੇ ਸੀਗੇ ਕਿ ਡੱਡੂ ਨੂੰ ਨਾ ਮਾਰੋ, ਮੱਝ ਦਾ ਕੱਟਾ ਮਰ ਜਾਂਦਾ, ਇਹ ਹਕੀਕਤ ਗੱਲ ਸੀਗੀ?
ਹਾਂ।
ਨਹੀਂ, ਆਹ ਦੁੱਧ ਤੇ ਇਹਦੇ ਵਿੱਚੋਂ ਵੀ ਨਿਕਲਣ ਡਿਆ।
ਹਾਂ।
ਇਹਦੀ ਕੋਈ ਦਵਾਈ ਵੀ ਬਣਦੀ ਐ ਜੀ?
ਇਹ ਪੁੱਤ ਜਿਹੜੇ ਹੁਣ ਜੇਹੜੇ ਪਿਛਲੇ ਸਿਆਣੇ ਸੀ, ਹੁਣ ਨਹੀਂ ਮੰਨਦੇ। ਇਹ ਨਾ ਥੋੜ੍ਹੀ ਜਿਹੀ ਨਾ ਇੱਕ ਤੂੰਬਾ ਲੈ ਕੇ, ਇਹ ਦਾੜ੍ਹ ਨੂੰ ਆਲੇ ਦੁਆਲੇ ਨਾ ਲੱਗੇ, ਮਾੜਾ ਜਿਹਾ ਦੁੱਧ ਲਾ ਕੇ ਨਾ ਥੋੜ੍ਹਾ ਜਿਹਾ ਵਿੱਚ ਫੂਟ ਦੇ ਲਾ ਦੇਵੋ।
ਅੱਛਾ ਜੀ।
ਤੇ ਕੀੜਾ ਮਰ ਜਾਂਦਾ।
ਤੇ ਅੰਮੀ ਜੀ, ਕਹਿੰਦੇ ਅਗਰ ਸੱਪ ਲੜ ਜਾਵੇ, ਤੇ ਆਕੜੇ ਦਾ ਕੀ ਕਮਾਲ ਆ, ਆਹ ਜਿਹੜੇ ਦਾ?
ਹਾਂ ਜੀ। ਹਾਂ ਜੀ ਪੁੱਤ, ਸੱਪ ਲੜ ਜਾਵੇ ਤੇ ਜ਼ਹਿਰ ਚੜ੍ਹੀ ਜਾਵੇ ਤੇ ਇਹਦੀਆਂ ਕੁੰਬਲਾਂ ਥੋੜ੍ਹੀਆਂ ਜਿਹੀਆਂ ਏਦਾਂ ਕੁੰਬਲਾਂ ਹੁੰਦੀਆਂ ਇਹਦੀਆਂ।
ਆਹ ਜਿਹੜੀਆਂ ਅੱਗਿਓਂ ਗਾਇਜ਼, ਆਹ ਜਿਹੜੀਆਂ ਬਿਲਕੁਲ ਨਰਮ ਨਰਮ।
ਨਰਮ ਪੱਤੇ।
ਨਰਮ ਪੱਤੇ।
ਨਰਮ ਨਰਮ ਕੁੰਬਲਾਂ, ਪੱਤੇ ਨਰਮ ਨਰਮ। ਉਹ ਨਾ ਤੋੜ ਕੇ ਲਿਆ ਕੇ ਦੋ ਚਾਰ ਉਸ ਬੰਦੇ ਬੱਚੇ ਨੂੰ ਦਵੋ। ਉਹਨੂੰ ਪੁੱਛੋ ਵੀ ਇਹਦਾ ਜ਼ਾਇਕਾ ਕਿੱਦਾਂ ਦਾ। ਜੇ ਅਗਰ ਉਹ ਕਹਿ ਦੇਵੇ ਨਾ ਕਿ ਕੌੜਾ ਆ ਜਾਂ ਇਹ ਮਿੱਠਾ ਆ, ਜੇ ਮਿੱਠਾ ਕਹਵੇ ਫੇਰ ਉਹਨੂੰ ਹੋਰ ਖਿਲਾਵੋ।
ਤੇ ਫਿਰ ਖਿਲਾਈ ਜਾਓ।
ਹਾਂ। ਜਿੱਲੇ ਕਹਵੇ ਨਾ ਹੁਣ ਕੌੜਾ ਆ, ਤੇ ਫੇਰ ਹੈ ਨਾ ਤੁਸੀਂ ਬਸ ਕਰੋ, ਜ਼ਹਿਰ ਨਹੀਂ ਚੜ੍ਹਦੀ ਫੇਰ ਇਹ।
ਲਓ ਜੀ, ਬੜੀ ਜ਼ਬਰਦਸਤ ਮਾਂ ਜੀ ਨੇ ਗੱਲ ਦੱਸੀ ਆ ਕਿ ਅਗਰ ਤੁਹਾਡੇ, ਆਹ ਫੜਾਇਓ ਗੁਲਜ਼ਾਰ, ਅਗਰ ਨਾ ਖੁਦਾ ਨਾ ਖਾਸਤਾ, ਅੱਲਾ ਨਾ ਕਰੇ, ਤੁਸੀਂ ਕਿਤੇ ਜਾ ਰਹੇ ਹੋ ਖੇਤਾਂ ਦੇ ਵਿੱਚ ਤੇ ਅੱਲਾ ਨਾ ਕਰੇ ਸੱਪ ਡੰਗ ਲੈਂਦਾ ਜਾਂ ਕੋਈ ਜ਼ਹਿਰੀਲੀ ਚੀਜ਼ ਤੁਹਾਡੇ ਲੜ ਜਾਂਦੀ ਆ, ਤੇ ਇਹ ਆਕੜੇ ਦੇ ਪੱਤੇ ਉੱਤੋਂ ਨਰਮ ਨਰਮ ਕੁੰਬਲਾਂ ਜਿਹੜੀਆਂ ਹੁੰਦੀਆਂ ਨਾ, ਕੁੰਬਲਾਂ ਸਾਡੇ ਪੰਜਾਬੀ ਭਰਾ ਜਾਣਦੇ ਆ।
ਕੌਂਪਲਾਂ।
ਹਾਂ।
ਕੌਂਪਲਾਂ।
ਤੇ ਉਹ ਤੁਸੀਂ ਖਾਣੀਆਂ ਉਨੀ ਦੇਰ ਜਿੰਨੀ ਦੇਰ ਤੁਹਾਨੂੰ ਕੌੜਾ ਨਹੀਂ ਲੱਗਦਾ। ਜਦੋਂ ਕੌੜਾ ਲੱਗੇ ਉਦੋਂ ਬਸ ਕਰ ਦੇਣਾ।
تے انشاءاللہ اللہ تعالیٰ کرم کرے تے زہر نہیں چڑھے گا۔ اس توں بعد ڈاکٹر دے کول لازمی جاؤ، ایہہ نہیں کہ ਡਾਕਟਰ کول نہیں جانا، ਡਾਕਟਰ کول لازمی جاؤ، لیکن ایہہ آ کہ فوری ایہدا حل، اللہ تعالیٰ نے ایہناں پودیاں دے وچ ایسی ایسی بیماری دا مقابلہ کرنے واسطے چیز پائی آ، سمجھ لو ਮੈਡੀਸਨ ہی اے ایہہ۔
ہاں۔ ایہہ میں کھا کے دیکھاں، کوڑا ہوندا کہ نہیں؟
نہیں، نہیں، پت،
نہیں، رہن دے توں نا۔
اچھا، نہیں، ہن ایہہ کوڑا وا ایس ٹائم؟
ہاں، کوڑا ہوئے گا۔ نہیں، ماڑا چیک کر لو۔
نہیں، نہیں، نہ، نہ، میرا پت۔
اچھا۔
نہیں، کر لو، کچھ نہیں ہوندا۔
نہیں، نہیں، نہ لائیں، نہ لائیں، ایس ਟਾਈਮ نہ لائیں۔
ایہنوں ویسے نکے ہوندے کہندے ہوندے سی زہر ہوندا۔
نا پت، ماڑا جیہا ددھ وی جیہڑا نا، ایہہ وی فیر ہتھ نوں لگ جائے، ہتھ صابن نال سوار کے دھو لوو۔ اچھا۔ اکھ نوں نہ لگے۔
صحیح۔ اچھا دوستو، ایہہ دسو کہ ایہہ کھا سکدے آ یا واقعی زہر ہوندا؟ کمنٹ دے وچ لازمی دسیو۔ اور تہاڈے ایریے دے وچ یا تہاڈی زبان چ اسیں تے ایہنوں آکڑا کہندے، تسیں ایہنوں کی کہندے او؟ ਕਮੈਂਟ ਬਾਕਸ ਦੇ وچ لازمی دسیو۔
بالکل۔